ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ। ਰਾਤ ਦੇ ਹੋ ਗਏ ਜੀ ਪੌਣੇ ਅੱਠ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਹੁਣੇ ਆਏ ਹਾਂ, ਪੰਦਰਾਂ ਕੁ ਮਿੰਟ ਹੋ ਗਏ ਆ ਕੇ। ਆਪਾਂ ਦੀਵੇ ਵਗੈਰਾ ਲਗਾਏ ਨੇ ਤੇ ਦੀਵੇ ਲਗਾਏ ਨੇ ਆਪਾਂ ਤਿੰਨ, ਪੰਜਵੀਂ ਜੋਤ, ਚਾਰ ਚਾਰ ਦੀਵੇ ਲਾਏ ਨੇ ਆਪਾਂ। ਆਪਣੇ ਹੋ ਗਈ ਆਂਢ ਗੁਆਂਢ ਦੇ ਵਿੱਚ ਇੱਕ ਤਾਂ ਪਹਿਲਾਂ ਡੈਥ ਹੋ ਗਈ ਸੀ ਪੰਦਰਾਂ ਵੀਹ ਦਿਨ ਪਹਿਲਾਂ ਹਨਾ, ਬਾਬਾ ਜੀ ਦਾ ਭਰਾ ਦੀ ਡੈਥ ਹੋ ਗਈ ਸੀ। ਹੁਣ ਆਪਣੇ ਇੱਕ ਹੋਰ ਮਾਤਾ ਦੀ, ਮਤਲਬ ਭੈਣ ਲੱਗਦੀ ਸਾਡੇ ਤੋਂ ਵੱਡੀ ਉਮਰ ਦੀ ਸੀ, ਤੇ ਉਹ ਉਹਨਾਂ ਦੀ ਡੈਥ ਹੋ ਗਈ। ਕੱਲ੍ਹ ਨੂੰ ਫੁੱਲ ਨੇ, ਇਸ ਕਰਕੇ ਆਪਾਂ ਜ਼ਿਆਦਾ ਦੀਵੇ ਨਹੀਂ ਲਾ ਪਾਏ। ਆਪਾਂ ਪੰਜ ਚਾਰ ਦੀਵੇ ਧਰੇ ਨੇ ਜੀ। ਇੱਕ ਦੀਵਾ ਇੱਧਰ, ਇੱਕ ਪਸ਼ੂਆਂ ਵਾਲੇ ਚ ਆਪਣੇ ਬਲਬ ਨਹੀਂ ਸੀ, ਇੱਕ ਨੀਚੇ ਧਰਤਾ ਚੱਲ, ਤੇ ਦੋ ਲਾਤੇ ਆਪਾਂ ਬਾਹਰ, ਇੱਕ ਲਾ ਲਾਤਾ ਆਪਾਂ ਖਾਜੇ ਤੇ। ਠੀਕ ਹੈ ਜੀ, ਤੇ ਤੁਹਾਨੂੰ ਬਾਹਰ ਦਿਖਾਉਂਦੇ ਆ। ਬਾਹਰ ਅੱਜ ਸਾਰਿਆਂ ਨੇ ਦੋ ਦੋ ਦੀਵੇ ਜਿਹੇ ਧਰੇ ਨੇ, ਬਸ ਆਪਾਂ ਵੀ ਦੋ ਹੀ ਧਰੇ ਨੇ। ਕਿਸੇ ਨੇ ਵੀ ਜ਼ਿਆਦਾ ਦੀਵੇ ਨਹੀਂ ਧਰੇ ਹੈਗੇ, ਬਸ ਜੋ ਗਲੀ ਗੁਆਂਢ ਦੇ ਵਿੱਚ ਕੋਈ ਔਖ ਸੌਖ ਹੋ ਜਾਂਦੀ ਹੈ, ਭੈਣ ਭਾ ਭਾਈ ਸਾਰੇ ਹੈ ਨਾ ਦੁੱਖ ਸੁੱਖ ਸਮਝਦੇ ਨੇ, ਤੇ ਜਿੰਨੇ ਕੁ ਬਿਨਾਂ ਨਹੀਂ ਸਰਦਾ ਉਨਾ ਕੁ ਅਗਲਾ ਹਰ ਇੱਕ ਕਰਦਾ। ਲਓ ਜੀ, ਅਰਮਾਨ ਨੇ ਆਪਣੇ ਕੱਪੜੇ ਚੇਂਜ ਕਰ ਲਏ, ਚਿੱਟੇ ਦੇ ਧੋਉਂਗੀ ਹੁਣ। ਟਾਈਮ ਹੋ ਗਿਆ ਜੀ ਅੱਠ ਵੱਜ ਗਏ ਤੇ ਅਰਮਾਨ ਦੀ ਰੌਲ ਹੈ ਤੇ ਅੱਠ ਤੋਂ ਦਸ ਵਜੇ ਤੱਕ।
ਪਹਿਲੇ ਦਿਨ ਸੀ ਮੇਰੀ ਬਾਰਾਂ ਤੋਂ ਦੋ, ਫੇਰ ਆਈ ਮੇਰੀ ਦਸ ਤੋਂ ਬਾਰਾਂ, ਫੇਰ ਆਈ ਅੱਠ ਤੋਂ ਦਸ।
ਮੈਂ ਪਹਿਲਾਂ ਕਹਿੰਦਾ ਮੰਮੀ ਚਿੱਟੇ ਪਾਇਜਾਮਾ, ਚਿੱਟੇ ਤੜਕੇ ਪਾਉਣੇ ਤਾਂ ਭਾਈ ਹੁਣ ਧੋ ਦੂੰਗੀ, ਬਾਕੀ ਤੇਰੀ ਇੱਛਾ ਹੈਗੀ ਜਿਵੇਂ ਤੂੰ।
ਦੱਸੋ ਇਹ ਕਿੱਦਾਂ ਦੀ ਲੱਗ ਰਹੀ ਆਪਣੀ ਲੱਕ?
ਜਾਕਟ ਦੀ ਛੋਟੀ ਹੋ ਗਈ ਜੀ, ਆਹੀ ਡੰਗ ਲਾਂਗੇ ਐਤਕੀ ਤਾਂ ਨਾ ਮਨ।
ਫੇਵਰੇਟ ਹੈ ਭਾਵੇਂ ਛੋਟੀ ਹੋ ਗਈ, ਸੋਹਣੀ ਲੱਗਦੀ ਹੈ ਮੈਨੂੰ।
ਐਂ ਤਾਂ ਹੈਗਾ। ਟਾਈਮ ਹੋ ਗਿਆ ਜੀ ਅੱਠ ਵੱਜ ਗਏ
ਧੰਨ ਹੈ, ਧੰਨ ਹੈ, ਧੰਨ ਹੈ।
ਤੇ ਹੁਣ ਰੈਡੀ ਸਟੈਡੀ
ਤੇ ਅੱਜ ਅਖੰਡ ਪਾਠ ਦਾ ਇਹ ਦੂਸਰਾ ਦਿਨ ਹੈ ਤੇ ਕੱਲ ਨੂੰ ਭੋਗ ਪੈਣਗੇ। ਆਪਾਂ ਤੁਹਾਨੂੰ ਕੱਲ ਨੂੰ ਭੋਗ ਪੈਂਦੇ ਵੀ ਨਾਲ ਨਾਲ ਸਾਰਾ ਬਲੌਗ ਦਿਖਾਵਾਂਗੇ ਤੇ ਕੱਲ ਦਾ ਵੀ ਬਲੌਗ ਸਾਰਿਆਂ ਨੇ ਆਪਣਾ ਜ਼ਰੂਰ ਦੇਖਣਾ ਹੈ। ਜੇ ਬਾਹਲੀ ਵੱਡੀ ਵੀਡੀਓ ਨਾ ਇਹ ਹੋਈ ਹੋਈ ਤਾਂ ਆਪਾਂ ਇਹ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਕੱਲ ਦੀ ਭੋਗ ਵੀ ਦਿਖਾ ਦਾਂਗੇ।
ਲਓ ਜੀ, ਅਰਮਾਨ ਨੇ ਆਪਣਾ ਪਰਨਾ ਬੰਨ੍ਹ ਲਿਆ, ਓਕੇ ਰਿਪੋਰਟ ਹੋ ਗਈ।
ਪੰਜ ਮਿੰਟ ਰਹਿੰਦੇ, ਫਿਰ ਵੀ ਤਿਆਰ ਹੋ ਗਿਆ।
ਆ ਪੂਛ ਜੀ ਕੀ ਕੱਢ ਲਈ ਅਰਮਾਨ?
ਇਹਦਾ ਫੁੱਲਾਂ ਦਾ
ਪੂਛ ਜੀ ਵਿੱਚ ਪਾ। ਆ ਬਾਜ ਬਾਜ ਲਾਉਣ ਨਾਲ ਕੀ ਹੋ ਜਾਂਦਾ? ਜੇ ਹੁਣ ਲੱਭ ਗਈ ਤਾਂ ਬੰਨੀ ਗਈ।
ਸਫਾਈ ਹੁੰਦੀ ਹੈ।
ਅੱਛਾ, ਸਫਾਈ ਹੁੰਦੀ ਹੈ।
ਜੇ ਪਾਣੀ ਤੋਂ ਬਿਨਾਂ ਜਿਵੇਂ ਚਾਹ ਨਹੀਂ ਬਣਦੀ, ਉਵੇਂ ਹੀ ਬਾਲ ਤੋਂ ਬਿਨਾਂ ਪੱਗ ਨਹੀਂ ਬੰਨੀ ਜਾਂਦੀ।
ਓਕੇ, thank you ਦੱਸਣ ਲਈ।
ਨਾਨਕ ਪ੍ਰਗਟਿਆ ਮਿੱਟੀ ਧੁੰਦ ਜਾ ਕੇ ਚਾਨਣ ਹੋਆ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਬਹੁਤ ਵਧੀਆ।
ਮਿੱਤਰੋ, ਹੁਣ ਮੰਮੀ ਮੇਰੇ ਕਰ ਰਹੇ ਆ ਅਖੰਡ ਪਾਠ ਵਾਸਤੇ ਕੱਪੜੇ ਪ੍ਰੈਸ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਇਹ ਆਪਾਂ ਜਾਣੇ ਅਖੰਡ ਪਾਠ ਤੇ ਹੀ, ਆਪਣੇ ਪੌਣੇ ਕੁ ਨੌ ਭੋਗ ਪੈਣ ਲੱਗ ਜਾਣਗੇ, ਹਨਾ?
ਦਸ ਵਜੇ ਕਹਿੰਦੇ ਆ ਬਾਬੇ, ਸਾਢੇ ਨੌ ਪੈਣਗੇ ਭੋਗ, ਘੰਟਾ ਚੱਲੂਗੀ ਕਥਾ।
ਘੰਟਾ ਚੱਲੂਗੀ ਫਿਰ ਕਥਾ। ਤੇ ਆਪਾਂ ਚਲੋ ਕੁੜਤਾ ਪਜਾਮਾ ਪਾ ਲਈਏ, ਫਿਰ ਤੁਹਾਡੇ ਨਾਲ ਮਿਲਦੇ ਆ।
ਲਓ ਜੀ, ਅਰਮਾਨ ਹੋ ਗਿਆ ਸਟੈਡੀ, ਰੈਡੀ ਸਟੈਡੀ ਗੋ ਹੋ ਗਿਆ ਹੁਣ ਗੁਰਦੁਆਰਾ ਸਾਹਿਬ ਜਾਣ ਵਾਸਤੇ। ਤੇ ਟਾਈਮ ਹੋ ਗਿਆ ਜੀ ਨੌ ਵੱਜ ਚੁੱਕੇ ਨੇ। ਫਿਰ ਬੱਚੇ ਹੁਣ ਇਹਨਾਂ ਸੀਸਾਂ ਦੇ ਹਜੇ ਤਾਂ ਤਿਆਰੀ ਚੱਲੀ ਜਾਂਦੀ ਹੈ, ਮੇਕਅਪ ਕਰੀ ਜਾਂਦਾ ਅਰਮਾਨ, ਮੇਕਅਪ ਮੇਕਅਪ।
ਭੋਗ ਤਾਂ ਪਈ ਜਾਂਦੇ ਆ। ਮੈਂ ਇਹ ਭੋਗ ਪੈ ਰਹੇ ਨੇ ਗੁਰਦੁਆਰਾ ਸਾਹਿਬ ਵਿੱਚ, ਤੇ ਅੱਜ ਨਾਲ ਨਾਲ ਤੁਹਾਨੂੰ ਵੀ ਦਿਖਾਉਣੇ ਆ। ਦੇਖ ਸਕਦੇ ਹੋ।
ਆਏ ਸੰਗ ਰਾਗਨੀ ਸਤੈ ਪੁੱਤਰ ਰਾਵਨ ਕੇ ਆਖਾਰੈ ਦਸ। ਇਕ ਓੰਕਾਰ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ।
ਤਿਆਰ ਹੋਏ ਉਹ ਤਰੈ। ਤੂੰ ਕਹੀਅਤ ਹੈ ਆਸ ਭਵਾਨੀ, ਮੁਕਤ ਕੀ ਬਰੀਆ ਕਹਾ ਸਪਾਨੀ। ਕਹਿੰਦੀ ਮੈਂ ਮੁਕਤੀ ਨਹੀਂ ਤੈਨੂੰ ਦੇ ਸਕਦੀ। ਫਿਰ ਭਗੀਰਥ ਜੀ ਕਹਿਣ ਲੱਗੇ, ਮੈਂ ਤਾਂ ਫਿਰ ਇੰਨਾ ਸਮਾਂ ਜੋ ਲਾਇਆ ਮੁਕਤੀ ਹਾਸਲ ਕਰਨ ਵਾਸਤੇ, ਸਾਰਾ ਕੁਝ ਕੀਤਾ, ਉਪਾਸਨਾ ਕੀਤੀ ਹੈ, ਸੇਵਾ ਕੀਤੀ ਹੈ। ਤਾਂ ਉਸ ਸਮੇਂ ਕਹਿੰਦੀ ਵੀ ਮੁਕਤੀ ਦੇਣ ਵਾਲੇ ਨਾਨਕ ਨਿਰੰਕਾਰੀ ਦੇ ਰੂਪ ਵਿੱਚ, ਉਦੋਂ ਨਾਨਕ ਨਿਰੰਕਾਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਕਿਹਾ ਜਾਂਦਾ ਸੀ, ਉਹ ਨਾਨਪੁਰ ਹੱਟ ਦੇ ਵਿੱਚ ਬੈਠੇ ਨੇ, ਦੌਲਤ ਖਾਂ ਦੀ ਹੱਟ ਉੱਥੇ ਚਲਾਉਂਦੇ ਨੇ, ਭਾਵ ਕਾਰ ਕਰਦੇ ਨੇ। ਉਹਨਾਂ ਕੋਲ ਤੂੰ ਚਲਿਆ ਜਾ, ਮੁਕਤੀ ਦੇਣ ਵਾਲੇ ਤਾਂ ਉਹੀ ਨੇ, ਮੈਂ ਮੁਕਤੀ ਨਹੀਂ ਦੇ ਸਕਦੀ। ਜੇ ਕੋਈ ਹੋਰ ਮੰਗ ਮੰਗਣੀ ਹੈ ਉਹ ਤੇਰੀਆਂ ਜ਼ਰੂਰ ਪੂਰੀਆਂ ਕਰ ਦੇਵਾਂਗੀ।
ਇਹ ਵੱਡੀ ਫੋਟੋ ਜੀ ਪਿੰਡ ਵਿੱਚੋਂ ਸੇਵਾ ਹੀ ਹੈ ਜੀ ਕਿਸੇ ਘਰ ਦੀ, ਤੇ ਘਰ ਨੇ ਸੇਵਾ ਵਿੱਚ ਪਾਈ ਇਹ ਫੋਟੋ। ਦੇਖ ਸਕਦੇ ਹੋ, ਬਹੁਤ ਸੁੰਦਰ ਹੈ ਜੀ, ਬਲੂਟੁੱਥ ਵਾਲੀ ਹੈ ਨਾਲੇ। ਮਿੱਤਰੋ, ਹੁਣ ਆਪਾਂ ਘਰੇ ਆ ਗਏ ਸੀਗੇ।
ਤੇ ਇੱਧਰ ਮੰਮੀ ਨੇ ਬਣਾ ਲਈ ਚਾਹ, ਹੁਣ ਮੰਮੀ ਵੀ ਸੌਂ ਗਈ ਸਿੱਧਾ ਘੰਟਾ। ਤੇ ਆਪਾਂ ਮੱਝਾਂ ਨੂੰ ਸੰਨੀ ਸੁੰਨੀ ਪਾ ਕੇ ਖੜਾਤਾ ਸੀ, ਤੇ ਹੁਣ ਆਪਾਂ ਅੱਧੇ ਘੰਟੇ ਨੂੰ ਪੰਦਰਾਂ ਵੀਹ ਮਿੰਟਾਂ ਨੂੰ ਦਿਨ ਕੱਢਾਂਗੇ ਧਾਰ ਆਪਾਂ। ਤੇ ਮੰਮੀ ਨੇ ਲਿਆਤੀ ਮੈਂ ਖੀਰ ਗੁਰਦੁਆਰਿਓਂ ਜੀ। ਮੰਮੀ ਗਈ ਨਹੀਂ ਸੀਗੀ ਆਪਣੇ ਇੱਧਰ, ਮਰਗਤ ਹੋ ਗਈ ਸੀ ਗਵਾਂਢ ਦੇ ਵਿੱਚ ਇੱਕ ਹੋਰੀ,
ਫੁੱਲਾਂ ਤੇ ਵਗ ਗਈ ਸੀ
ਫੁੱਲਾਂ ਤੇ ਗਈ ਸੀ ਮੰਮੀ ਅੱਜ ਉਹਨਾਂ ਦੇ, ਫਿਰ ਤਾਂ ਕਰਕੇ ਇੱਧਰ ਭੋਗ ਤੇ ਆ ਨਹੀਂ ਸਕੇ ਮੰਮੀ। ਹਾਂ
ਉਹ ਮੱਥਾ ਟੇਕ ਆਈ ਸੀ ਮੈਂ ਸਵੇਰੇ।
ਹਾਂ, ਮੇਵਾ ਵੀ ਦਿੱਤਾ ਸੀ, ਮੇਵਾ ਵੀ ਅੰਦਰ ਧਰਤਾ ਮੈਂ।
ਸਵੇਰੇ ਮੱਥਾ ਟੇਕ ਕੇ ਮੈਂ ਉਹਦੀ ਵਾਪਸ ਹੋ ਗਈ ਸੀਗੀ।
ਹੂੰ
ਫਿਰ ਮੈਂ ਕਿਹਾ ਇੱਧਰ ਫੁੱਲਾਂ ਤੇ ਵੀ ਪ੍ਰਸ਼ਾਦੇ ਬਣਾਉਣੇ ਆ ਹਨਾ।
ਹੂੰ ਇੱਧਰ ਪਈ ਹੈ ਚਾਹ। ਤੇ ਫਿਰ ਮੰਮੀ ਨੂੰ ਮੈਂ ਘਰੇ ਲਿਆਤੀ ਸੀ ਜੱਗ 'ਚ ਪਾ ਕੇ ਉੱਥੋਂ ਗੁਰਦੁਆਰਿਓਂ।
ਲਓ ਜੀ, ਸਾਰਿਆਂ ਨੇ ਖਾ ਲਓ।
ਤੇ ਮੰਮੀ ਨੂੰ ਮੈਂ ਘਰੇ ਲਿਆਤੀ ਸੀ ਖੀਰ। ਹੁਣ ਹੁਣ ਮੰਮੀ ਉੱਠੇ ਆ ਜੀ, ਦੇਖ ਸਕਦੇ ਹੋ। ਤੇ ਜੀ ਹਵਾ ਹਵਾ ਜੀ ਚੱਲੀ ਜਾਂਦੀ ਹੈ, ਠੰਡ ਜੀ ਲੱਗੀ ਜਾਂਦੀ ਹੈ ਨਾ ਮੈਂ।
ਫਿਰ ਮੈਂ ਮੈਨੂੰ ਇੱਥੇ ਪਈ ਨੂੰ ਠੰਡ ਜਿਹੀ ਲੱਗੀ ਜਾਂਦੀ ਸੀ।
ਠੰਡ ਜੀ ਆ ਗਈ, ਠੰਡ ਆ ਗਈ, ਹੁਣ ਠੰਡ ਹੀ ਲੱਗੂ।
ਮੈਨੂੰ ਐਂ ਲੱਗਿਆ ਮੈਨੂੰ ਅਰਮਾਨ ਮੈਨੂੰ ਕੱਪੜਾ ਪਾ ਦੇ ਉੱਤੇ ਮੇਰੇ
ਠੰਡ ਲਾ ਹੁਣ ਹੈਗੀ ਆ, ਠੰਡ ਹੀ ਆਊਗੀ ਮਿੱਤਰੋ।
ਹੈਗੀ ਆ ਨਾ, ਕੱਪੜੇ ਵੀ ਨਹੀਂ ਕੱਢੇ ਆਪਣੇ ਤੋਂ।
ਆਈ ਹਵਾ ਬਹੁਤ ਤੇਜ਼ ਚੱਲ ਰਹੀ ਹੈ ਆਪਣੀ। ਉਹ ਦੇਖੋ ਡੇਕ ਜੀ ਵੀ ਐਂ ਹੋਊਗੀ ਹੈ ਨਾ ਮੇਰੇ ਤੋਂ ਛਾਂਗੀ ਜੀ ਗਈ ਨਾ।
ਹੂੰ ਛਾਂਗੇ ਉਹਨਾਂ ਅਰਮਾਨ ਟੁੱਟ ਨਾ ਜਾਵੇ ਹੁਣ ਛਾਂਗੇ ਕੋਈ ਵੀ
ਓਏ ਛਾਂਗੀ ਛਾਂ ਆਪੇ ਟੁੱਟ ਗਿਆ ਮੈਂ ਦੇਖੋ। ਤੇ ਇੱਧਰ ਹਵਾ ਬਹੁਤ ਤੇਜ਼ ਚੱਲ ਰਹੀ ਹੈ ਜੀ।
ਆਪੇ ਇੰਨੀ ਉੱਪਰ ਕਿਉਂ ਟੁੱਟ ਗਈ ਨਾ?
ਉਹ ਹਵਾ ਹੋਰ ਨਾ ਬਸ।
ਦਾਲ ਕਾਹਦੀ ਬਣਾਵਾਂਗੇ ਅਰਮਾਨ ਅੱਜ? ਸਾਬਤ ਮੂੰਗੀ
ਗੁਰਦੁਆਰੇ ਨਹੀਂ ਚਾਵਲ ਕਰਦਾ ਕਹਿਣਾ ਹੈਗਾ।
ਨਾ ਉਹ ਤਾਂ ਗੁਰਦੁਆਰੇ ਤੋਂ ਕਿਉਂ ਲਿਆਵਾਂਗੇ, ਬਾਹਰੋਂ ਕੁ ਦੇਖਦੇ ਹਾਂ ਕੁਛ ਤਾਂ।
ਦੋ ਦਿਨ ਤਾਂ ਮੰਮੀ ਨੇ ਬਣਾਈ ਵੀ ਨਹੀਂ ਜੀ ਸਬਜ਼ੀ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਲੈ ਆਉਂਦੇ ਸੀ। ਕੱਲ੍ਹ ਲਿਆਈ ਸੀ ਆਪਾਂ ਆਲੂ ਬੜੀਆਂ ਦੀ ਨਾ ਪਰਸੋਂ।
ਵਧੀਆ ਹੁਣ ਸਮਾਪਤੀ ਹੋ ਗਈ ਤੇ ਹੁਣ ਆਊਗਾ ਆਪਣੇ ਬੱਬੂ ਵੀਰ ਦਾ ਵਿਆਹ ਜੀ।
ਆ ਗਿਆ ਜਾਊਗਾ ਅਰਮਾਨ ਜੇ ਕੋਈ ਗਿਆ ਤਾਂ।
ਹਾਂ, ਅੱਜ ਜਾਗੋ ਹੈ। ਤੇ ਹੋਰ
ਹੋਰ ਤਾਂ ਬਸ ਜੀ।
ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਜੀ ਕੱਲ੍ਹ ਦੇ ਦਿਨ ਦੀਆਂ ਵਧਾਈਆਂ ਸਾਰਿਆਂ ਨੂੰ ਗੁਰਪੁਰਬ ਦੀਆਂ ਹਨਾ।
ਹਾਂ, ਸਾਰਿਆਂ ਨੂੰ ਪਰਮਾਤਮਾ।
ਅੱਜ ਬਾਬਾ ਉੱਥੇ ਬਾਬਾ ਜੀ ਆਏ ਸੀ ਜਿਹੜੇ ਕਥਾ ਕਰੀ ਜਾਂਦੇ ਸੀ। ਉਹ ਕਹਿੰਦੇ ਇੱਕ ਗੱਲ ਸੱਚ ਤਾਂ ਹੈਗੀ ਹੈ, ਪਰ ਕਹਿੰਦਾ ਕੌੜੀ ਲੱਗੂਗੀ। ਜਿਹੜੀਆਂ ਗੁਰਦੁਆਰੇ ਪੱਕੇ ਆ ਉੱਥੇ ਲੋਕ ਨਹੀਂ ਪੱਕੇ, ਜਿੱਥੇ ਗੁਰਦੁਆਰੇ ਕੱਚੇ ਆ ਕਹਿੰਦਾ ਉੱਥੇ ਲੋਕ ਪੱਕੇ ਨਹੀਂ, ਜਿੱਥੇ ਗੁਰਦੁਆਰੇ ਪੱਕੇ ਉੱਥੇ ਲੋਕ ਕੱਚੇ ਆ। ਦੱਸਾਂ ਕਿਵੇਂ?
ਹੂੰ
ਕਹਿੰਦਾ ਅੱਜ ਜਨਮ ਦਿਹਾੜਾ ਹੈਗਾ, ਕਹਿੰਦਾ ਅੱਜ ਮੈਂ ਇਕੱਠ ਦੇਖ ਰਿਹਾ, ਕਹਿੰਦਾ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਆਏ ਨੇ।
ਹੂੰ
ਕਹਿੰਦਾ ਇਹੀ ਜੇ ਕਿਤੇ ਸਮਾਧ 'ਤੇ ਹੂੰ ਕਹਿੰਦਾ ਜੇ ਇਹੀ ਸਮਾਧ 'ਤੇ ਕਿਸੇ ਦੇ ਇਕੱਠ ਹੁੰਦਾ, ਕਹਿੰਦਾ ਸਾਰਾ ਪਿੰਡ ਆ ਜਾਂਦਾ ਵੀ ਕਿਸੇ ਨੂੰ ਪਖੰਡੀ ਕੋਈ ਕੋਈ ਐਕਟਰ ਆਉਂਦਾ ਜਿਵੇਂ ਉਹ ਤੋਂ ਕਿਵੇਂ ਇਕੱਠ ਹੁੰਦਾ, ਰੱਬ ਦੇ ਸਥਾਨ 'ਤੇ ਕੋਈ ਵੀ ਨਹੀਂ ਆਉਂਦਾ ਹਨਾ।
ਜ਼ਿਆਦਾ ਨਹੀਂ, ਬਹੁਤ ਘੱਟ ਆਏ ਸੀ ਅੱਜ ਤਾਂ। ਮੈਂ ਤਾਂ ਆਪ ਜਦੋਂ ਮੈਂ ਗਈ ਹਾਂ ਸਵਾ ਨੌ ਵਜੇ ਨਾ। ਹਾਂ ਵੀ ਹਾਂ, ਜਨਮ ਦਿਹਾੜਾ ਸੀ, ਜਾਣ ਦਾ ਹੱਕ ਨਹੀਂ ਸੀ ਪਿੰਡ ਦੇ ਲੋਕਾਂ ਦਾ।
ਹਾਂ,
ਮੈਂ ਵੀ ਦੇਖੀ ਜਾਂਦੀ ਸੀ, ਮੈਂ ਸਵਾ ਨੌ ਵਜੇ ਗਈ ਸੀਗੀ। ਜਦੋਂ ਮੈਂ ਘਰੇ ਆ ਕੇ ਖੜੀ ਸੀ, ਅਰਦਾਸ ਉਹਦੀ ਹੋਣ ਲੱਗ ਗਈ ਸੀਗੀ।
ਬਾਬੇ ਨੇ ਸੁਣਾਤੇ ਉੱਥੇ
ਤੇ ਮੈਂ ਕਿਹਾ ਇਕੱਠ ਤਾਂ ਹੈ ਨਹੀਂ ਉੱਥੇ, ਅੱਜ ਕੀ ਹੋਇਆ ਪਿਆ ਵਾ, ਕਿੱਧਰ ਗਏ ਸਾਰੇ ਲੋਕ?
ਤੁਹਾਨੂੰ ਆਪਾਂ ਦਿਖਾਈ ਜਾਂਦੇ ਸੀ ਉੱਤੇ ਮਹਾਰਾਜ ਦੇ ਸਰੂਪ ਕੋਲੇ ਬਾਬਾ ਜੀ ਇੱਕ ਕਥਾ ਸੁਣਾਈ ਜਾਂਦੇ ਸੀ। ਉਹਨਾਂ ਨੇ ਦੱਸਿਆ ਸੀ, ਕਹਿੰਦਾ ਇੱਕ ਗੱਲ ਸੱਚੀ ਹੈ ਪਰ ਕੌੜੀ ਲੱਗੂ ਕਈ ਲੋਕਾਂ ਨੂੰ, ਪਰ ਸਹੀ ਵੀ ਗੱਲ ਹੈ ਜੀ। ਬਹੁਤ ਜ਼ਿਆਦਾ ਘੱਟ ਸੀ ਇਕੱਠ ਆਪਣੇ ਤੇ।
ਮਾੜੀ ਮੋਟੀ ਸ਼ਰਮ ਚਾਹੀਦੀ ਲੋਕਾਂ ਨੂੰ ਹਨਾ, ਉਹ ਦੇਖਣ ਲੱਗ ਜਾਂਦੇ ਆ।
ਹੂੰ ਇਹੀ ਜੇ ਕਿ ਕੋਈ ਆਪਣੇ ਪਿੰਡ ਕਲਾਕਾਰ ਆਇਆ ਹੁੰਦਾ ਜਾਂ ਹੋਰ ਵੀ ਕੋਈ ਪਖੰਡੀ ਕਰਦੇ ਰਹਿੰਦੇ ਅੱਜ ਕੱਲ੍ਹ ਮੇਲੇ ਮੂਲੇ ਹਨਾ ਫਾਲਤੂ ਦੇ, ਉਹਨਾਂ 'ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ।
ਹਾਂ, ਉਹ ਤਾਂ ਬਥੇਰਾ ਉੱਤੋਂ ਦੀ ਹੋਰ ਡਿੱਗਦੇ ਆ।
ਗੁਰੂਆਂ ਨੇ ਆਪਣੇ ਵਾਸਤੇ ਇੰਨੀਆਂ ਜਾਨਾਂ ਵਾਰੀਆਂ, ਉਹਨਾਂ ਵਾਸਤੇ ਲੋਕ ਖੜ੍ਹਦੇ ਨਹੀਂ ਹੈਗੇ ਜੀ।
ਵੀ ਇਕੱਲਾ ਮੱਥਾ ਹੀ ਟੇਕਣ ਆ ਜਾਓ ਨਾ ਵੀ।
ਕਲਯੁੱਗ ਹੈ ਇਹ, ਚੰਗੀ ਚੀਜ਼ ਨੂੰ ਕਾਹਨੂੰ ਪਸੰਦ ਕਰਦੇ ਇਹ, ਲਾਚਾਰ ਨੂੰ ਪਸੰਦ ਕਰਦੇ ਇਹ ਜ਼ਿਆਦਾ।
ਯੈਸ, ਆਪਣੇ ਗੁਰਪ੍ਰੀਤ ਬਾਬਾ ਜੀ ਵੀ ਬਹੁਤ ਵਧੀਆ ਨੇ ਗ੍ਰੰਥੀ, ਤੇ ਜਿਨ੍ਹਾਂ ਨੇ ਹਲੇ ਵੀਹ ਕੁ ਪੱਚੀ ਬੱਚੇ ਉਹਨਾਂ ਨੇ ਆਪਣੇ ਪਾਠ ਦੇ ਉੱਤੇ ਹੀ ਆਉਣ ਵਾਲੀ ਪਨੀਰੀ ਤਿਆਰ ਕਰਤੀ ਹੈ ਨਾ ਵੀ। ਬਹੁਤ ਬੱਚੇ ਤਿਆਰ ਹੋ ਗਏ, ਜਿਵੇਂ ਅਸੀਂ ਹੋ ਗਏ, ਚਲੋ ਇਸ ਤਾਂ ਹੁਣ ਪਾਠੀ ਸਿੰਘ ਬਣ ਗਏ ਹਾਂ, ਤੇ ਸਾਡੇ ਪਿੱਛੇ ਵੀ ਬੱਚੇ ਹੋਰ ਲੱਗ ਰਹੇ ਨੇ, ਉਹ ਵੀ ਹਲੇ ਬਸੰਤ ਲੈ ਰਹੇ ਨੇ, ਛੋਟੇ ਗੁਟਕਾ ਸਾਹਿਬ ਤੇ ਨੇ ਹਲੇ ਉਹ।
ਐਂ ਤਾਂ ਹੁਣ ਬਾਬਾ ਜੀ ਵਿਚਾਰੇ ਕੀ ਕਰਨ, ਘੱਟੋ ਘੱਟ ਜਿਹੜੇ ਲੋਕ ਹੁਣ ਘਰਾਂ 'ਚ ਬੈਠੇ ਨੇ, ਮੱਥਾ ਟੇਕਣ ਦਾ ਟਾਈਮ ਤਾਂ ਸਭ ਕੋਲ ਹੀ ਹੋਣਾ ਚਾਹੀਦਾ।
ਹੂੰ ਹੂੰ ਲੋ ਬਾਬਾ ਕਹਿੰਦਾ ਲੋਕ ਬੀਜੀ ਹੈ
ਕਿੱਡੀ ਕੁ ਗੱਲ ਸੀ, ਅੱਧਾ ਘੰਟਾ ਜਾ ਕਾਹਦੇ 'ਚ ਵੀ ਜੀ ਜੀਰੀਆਂ ਹੀ ਵੱਢ ਲਈਆਂ ਉੱਥੇ।
ਫੋਨ 'ਚ, ਫੋਨਾਂ 'ਚ ਬਿਜੀ ਹੈ ਵੀ ਫੋਨ ਤੇ ਕਲਯੁੱਗ ਆ ਗਿਆ।
ਨਹੀਂ, ਫੋਨਾਂ ਤੇ ਬੈਠੇ ਹੋਣਗੇ ਮੌਜਾਂ ਨਾਲ, ਡੋਡੀ ਵੀ ਦਸ ਮਿੰਟ ਜਾ ਕੇ ਅੱਧਾ ਘੰਟਾ ਬੈਠ ਜਾਓ ਉੱਥੇ, ਸੇਵਾ ਕਰਾ ਦਿਓ ਕੁਛ ਹਨਾ।
ਯੈਸ, ਉਹ ਤਾਂ ਹੈ। ਕੋਈ ਵੀ ਨਹੀਂ ਸੀ ਅੱਜ, ਬਹੁਤ ਜ਼ਿਆਦਾ ਘੱਟ ਘੱਟ ਸੀ।
ਬਾਹਲੇ ਗੰਦੇ ਲੋਕ। ਮੈਂ ਤਾਂ ਆਪ ਦੇਖੀ ਜਾਂਦੀ ਸੀ ਇਹ ਗੱਲ। ਬਾਕੀ ਤੂੰ ਬਣਾਈ ਨਹੀਂ ਵੀਡੀਓ, ਸਾਰਿਆਂ ਨੂੰ ਦਿਖਾਈ, ਦੇਖ ਕਿੰਨੇ ਗਲਤ ਲੋਕ ਆ ਹਨਾ,
ਹੂੰ ਬਣਾਈ ਸੀ। ਹੂੰ ਬਾਹਲੀ ਨਹੀਂ, ਫਿਰ ਮੈਂ ਉੱਧਰ ਬਿਜੀ ਸੀ ਨਾ, ਬਸ ਐਂ ਮਾੜੀ ਮਾੜੀ ਕਲਿੱਪ ਦਿਖਾਈ ਗਿਆ ਜਦੋਂ ਜੀ। ਤੇ ਜੀ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਹੋਪ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊ।
ਸੜੇ।
ਜੇਕਰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰਦਿਆ ਕਰੋ, ਕਮੈਂਟ ਵੀ ਕਰਦਿਆ ਕਰੋ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਆਪਾਂ ਹੁਣ ਡੇਲੀ ਪਾਉਣ ਲੱਗੇ, ਡੇਲੀ ਆਪਣੇ ਬਲੌਗ ਦੇਖਿਆ ਕਰੋ। ਆਪਾਂ ਸ਼ਾਮ ਨੂੰ ਛੇ ਵਜੇ ਪਾਉਣੇ ਨੇ ਬਲੌਗ, ਤੇ ਜੇ ਜਿਹਨੂੰ ਨਹੀਂ ਪਤਾ ਉਹ ਜ਼ਰੂਰ ਦੇਖਿਆ ਕਰੋ ਜੀ। ਧੰਨਵਾਦ ਸਾਰਿਆਂ ਦਾ। ਅੰਗ।